ਦੋ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਦੁਸਹਿਰੇ ਦੇ ਮੇਲੇ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਉਹ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਹੁਣ ਤਾਂ ਲਗਭਗ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ ਵੀ ਇੱਕ ਐਪੀਸੋਡ ਰਾਹੀਂ ਅਦਾਰਾ hoshiarpurnews ਨੇ ਹੁਸ਼ਿਆਰਪੁਰ 'ਚ ਇਹ ਦੁਸਹਿਰੇ ਮੇਲੇ ਦੀਆਂ ਤਿਆਰੀਆਂ ਦਾ ਤੁਹਾਨੂੰ ਦ੍ਰਿਸ਼ ਵਿਖਾਇਆ ਸੀ ਤੇ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਸ਼੍ਰੀ ਰਾਮਲੀਲਾ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ ਨੇ ਅਹ ਕਪੂਰ ਮੌਜੂਦ ਨੇ। ਗੱਲਬਾਤ ਕਰਦੇ ਆ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਪ੍ਰੋਗਰਾਮ ਹੈ ਹੁਣ ਉਹ ਜਿਹੜੇ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਨੇ। ਕਪੂਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਚੇਤਨ ਜੀ। ਸਭ ਤੋਂ ਪਹਿਲੇ ਮੈਂ ਸਾਰੇ ਹੀ ਤੁਹਾਡੇ ਸਾਥੀਆਂ ਨੂੰ ਜੈ ਸ਼੍ਰੀ ਰਾਮ ਕਹੂੰਗਾ। ਸੋ ਸਾਡਾ dusshera ਮਹੋਤਸਵ ਅਸੀਂ ਇੱਕੀ ਤਰੀਕ ਪਹਿਲੇ ਨਵ ਬ੍ਰਹਮਾ ਜੀ ਦੀ ਝਾਕੀ ਤੋਂ ਸ਼ੁਰੂ ਕਰਦੇ ਹੋਏ ਪਹਿਲੇ ਨਵਰਾਤੇ ਤੋਂ ਲੈ ਕੇ ਚਾਰ ਅਕਤੂਬਰ ਤੱਕ dusshera ਮਹੋਤਸਵ ਹੋਏਗਾ। ਕੱਲ੍ਹ ਭਗਵਾਨ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਛੱਬੀ ਤਰੀਕ ਨੂੰ ਸ਼੍ਰੀ ਸਨਾਤਨ ਧਰਮ ਸਕੂਲ ਤੋਂ ਚੱਲ ਕੇ ਗਊਸ਼ਾਲਾ ਬਾਜ਼ਾਰ, ਕਸ਼ਮੀਰੀ ਬਾਜ਼ਾਰ, ਘੰਟਾ ਘਰ, ਕੋਤਵਾਲੀ ਬਾਜ਼ਾਰ, ਕਮੇਟੀ ਬਾਜ਼ਾਰ ਤੋਂ ਹੁੰਦੇ ਹੋਏ ਸ਼ਕਤੀ ਮੰਦਰ ਜਾ ਕੇ ਖਤਮ ਹੋਏਗੀ ਅਤੇ ਸ਼ਕਤੀ ਮੰਦਰ 'ਚ ਪ੍ਰਭੂ ਸ਼੍ਰੀ ਰਾਮ ਜੀ ਦੇ ਵਿਵਾਹ ਦਾ ਕਾਰਜ ਸੰਪੰਨ ਹੋਏਗਾ ਅਤੇ ਉੱਥੇ ਪ੍ਰਸਾਦ ਰੂਪੀ ਲੰਗਰ ਵੀ ਵਿਤਰਿਤ ਕੀਤਾ ਜਾਏਗਾ। ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਗੁਲਾਬੀ ਪਗੜੀਆਂ ਪਾ ਕੇ ਮਾਤਾਵਾਂ ਭੈਣਾਂ ਗੁਲਾਬੀ ਦੁਪੱਟੇ ਪਾ ਕੇ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਅਸੀਂ ਵਿਵਸਥਾ ਕੀਤੀ ਹੈ। ਬਾਹਰ ਤੋਂ ਜਿੱਦਾਂ ਦਿੱਲੀ ਤੋਂ, ਗੁੜਗਾਵਾਂ ਤੋਂ, ਮੇਰਠ ਤੋਂ, ਯੂਪੀ ਤੋਂ ਕੋਈ ਬੈਂਡ, ਕੋਈ ਤਰਾਸ਼ੇ, ਕੋਈ ਰਾਜਸਥਾਨੀ ਆਈਟਮਾਂ ਅਤੇ ਗਰਬਾ ਲਈ ਵੀ ਟੀਮਾਂ ਬੁਲਾਈਆਂ ਨੇ। ਦੇਖਣਯੋਗ ਸ਼ੋਭਾ ਯਾਤਰਾ ਹੋਏਗੀ ਅਤੇ ਹਰ ਸਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਅਪਾਰ ਕਿਰਪਾ ਹੁੰਦੀ ਹੈ। ਕੱਲ੍ਹ ਵੀ ਉਹਨਾਂ ਦੀ ਕਿਰਪਾ ਦੇ ਨਾਲ ਬਹੁਤ ਹੀ ਆਨੰਦਿਤ ਸ਼ੋਭਾ ਯਾਤਰਾ ਹੋਏਗੀ ਅਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲਓ। ਇਹਦੇ ਨਾਲ ਨਾਲ ਮੈਂ ਜੋ ਸਾਡੇ ਹਨੂੰਮਾਨ ਜੀ ਮਹਾਰਾਜ ਜੀ ਦੇ ਸਰੂਪ ਬਣਦੇ ਨੇ, ਉਹਨਾਂ ਵੀ ਭਗਤਾਂ ਨੂੰ ਮੈਂ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਬਹੁਤ ਮਰਿਆਦਾ 'ਚ ਰਹਿ ਕੇ ਉਹ ਇਸ ਸ਼ੋਭਾ ਯਾਤਰਾ 'ਚ ਸਾਰੇ ਲੋਕ ਜਿੰਨੇ ਵੀ ਹੁਸ਼ਿਆਰਪੁਰ 'ਚ ਬਾਣੇ ਬਣਦੇ ਹਨ, ਮੈਂ ਉਹਨਾਂ ਨੂੰ ਖੁੱਲ੍ਹੇ ਦਿਲ ਨਾਲ ਨਿਮੰਤਰਣ ਦਿੰਦਾ ਕਿ ਉਹ ਇੱਥੇ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ। ਅਤੇ ਨਾਲ ਨਾਲ ਇੱਕ ਬੇਨਤੀ ਵੀ ਕਰੂੰਗਾ ਕਿ ਪਿਛਲੇ ਸਾਲ ਇੱਕ ਬੜਾ ਵੱਡਾ ਹਾਦਸਾ ਹੋਇਆ ਸੀ, ਸੋ ਮੇਰੀ ਬੇਨਤੀ ਹੈ ਕਿ ਜਿਹੜੇ ਬੰਬ ਵਗੈਰਾ ਚੱਲਦੇ ਨੇ ਜਾਂ ਸ਼ੋਭਾ ਯਾਤਰਾ ਦੇ ਵਿੱਚ ਕੋਈ ਸਾਥੀ ਹਨੂਮਤ ਮਹਾਰਾਜ ਜੀ ਦੇ ਬਾਣੇ ਦੇ ਅੱਗੇ ਬੰਬ ਵਗੈਰਾ ਵਜਾਉਂਦੇ ਹਨ, ਉਹਨਾਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਪਟਾਕੇ ਔਰ ਬੰਬਾਂ ਨੂੰ ਅਵਾਇਡ ਕੀਤਾ ਜਾਵੇ ਅਤੇ ਵੈਸੇ ਇਸ ਸ਼ੋਭਾ ਯਾਤਰਾ ਦਾ ਆਨੰਦ ਮਾਣਿਆ ਜਾਵੇ।
ਜੀ ਕਪੂਰ ਸਾਹਿਬ, ਆਪਾਂ ਪਿਛਲੇ ਵਾਰੇ ਵੀ ਹਰ ਵਾਰੇ ਤੁਹਾਡੀ ਇੰਟਰਵਿਊ ਕਰਦੇ ਹਾਂ ਜਦੋਂ ਅ, ਮੇਲਾ ਉਲੀਕਿਆ ਜਾਂਦਾ ਹੈ। ਪਿਛਲੀ ਵਾਰ ਸ਼ਾਇਦ ਇੱਕ ਸਪੈਸ਼ਲ ਬੈਂਡ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਸੀ, ਜਿਹੜਾ ਆਕਰਸ਼ਣ ਦਾ ਕੇਂਦਰ ਰਿਹਾ ਸੀ, ਤੇ ਇਸ ਵਾਰ ਕੀ ਕੁਝ ਆਕਰਸ਼ਣ ਦਾ ਕੇਂਦਰ ਰਹੇਗਾ ਜੀ ਸ਼ਰਧਾਲੂਆਂ ਦੇ ਲਈ?
ਚੇਤਨ ਜੀ, ਮੈਂ ਦੱਸਿਆ ਹੁਣੇ ਤੁਹਾਨੂੰ, ਉਹ ਬੈਂਡ ਅਸੀਂ ਗੁੜਗਾਵਾਂ ਤੋਂ ਪਿਛਲੇ ਸਾਲ ਬੁਲਾਇਆ ਸੀ, ਇਸ ਬਾਰੇ ਵੀ ਦੁਬਾਰਾ ਆ ਰਿਹਾ। ਉਹਦੇ ਨਾਲ ਨਾਲ ਮੈਂ ਇੱਕ ਮੇਰਠ ਤੋਂ ਵੀ ਆਈਟਮ ਮੰਗਵਾਈ ਹੈ ਕਿ ਉਹਦੇ ਵਿੱਚ ਉਹ ਤਰਾਸ਼ੇ ਵੀ ਹੈ, ਪਲੱਸ ਰਾਜਸਥਾਨੀ ਗਰਬਾ ਟਾਈਪ ਵੀ ਹੈ ਪ੍ਰੋਗਰਾਮ। ਸੋ ਬਹੁਤ ਵਧੀਆ ਝਾਕੀਆਂ ਵੀ ਨੇ, ਬਹੁਤ ਵਧੀਆ ਪ੍ਰੋਗਰਾਮ ਹੋਏਗਾ, ਬਹੁਤ ਹੀ ਆਨੰਦ ਆਏਗਾ।
ਜੀ ਕਪੂਰ ਸਾਹਿਬ, ਝਾਕੀਆਂ ਦੀ ਤੁਸੀਂ ਗੱਲ ਕੀਤੀ ਆ, ਆਪਾਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਵੱਖ-ਵੱਖ ਪ੍ਰਕਾਰ ਦੀਆਂ। ਹਾਲਾਂਕਿ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਨੂੰ ਮਿੰਨੀ ਕਾਸ਼ੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਇੱਥੇ ਬਹੁਤ ਜ਼ਿਆਦਾ ਧਿਆਨ ਆ ਜਿਹੜਾ ਸ਼ਰਧਾ ਭਾਵਨਾ ਦਾ ਰੱਖਿਆ ਜਾਂਦਾ ਹੈ, ਪਰੰਤੂ ਫਿਰ ਵੀ ਕੋਈ ਇੱਕਾ ਦੁੱਕਾ ਵਾਰ ਝਾਕੀਆਂ ਦੇ ਵਿੱਚ ਇਸ ਤਰ੍ਹਾਂ ਦੀ ਗੱਲਬਾਤ ਹੋ ਜਾਂਦੀ ਹੈ, ਕੋਈ ਅਸ਼ਲੀਲ ਗੀਤਾਂ ਤੇ ਡਾਂਸ ਕੀਤੇ ਜਾਂਦੇ ਨੇ, ਸ਼ਰਾਬ ਦੀਆਂ ਬੋਤਲਾਂ ਲਹਿਰਾਈਆਂ ਜਾਂਦੀਆਂ ਨੇ।
ਜੀ
ਸੋ ਕੀ ਕੁਝ ਅਪੀਲ ਕਰਨਾ ਚਾਹੁੰਦੇ ਹੋ ਫਿਰ ਉਹਨਾਂ ਨੂੰ ਵੀ ਜੀ?
ਸਰ, ਇਹ ਸਾਡੀ ਸੰਸਕ੍ਰਿਤੀ 'ਚ ਬਹੁਤ ਵਧੀਆ ਗੱਲ ਨਹੀਂ ਹੈਗੀ। ਜੇਕਰ ਇੱਦਾਂ ਦਾ ਕੋਈ ਪਰਸਨ ਕੰਮ ਕਰਦੇ ਨੇ ਤਾਂ ਉਹ ਬਿਲਕੁਲ ਚੰਗੀ ਗੱਲ ਨਹੀਂ। ਸਾਡੇ ਹੁਸ਼ਿਆਰਪੁਰ 'ਚ dusshera ਮਹੋਤਸਵ 'ਚ ਬੜਾ ਮਰਿਆਦਾ ਦੇ ਵਿੱਚ ਰਹਿ ਕੇ ਸਾਰਾ ਕਾਰਜਕ੍ਰਮ ਹੁੰਦਾ ਹੈ। ਸਾਡੇ ਪ੍ਰੋਗਰਾਮਾਂ ਦੇ ਵਿੱਚ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ ਔਰ ਬਹੁਤ ਹੀ ਅਸੀਂ ਸਿਸਟਮ 'ਚ ਚੱਲਦੇ ਹਾਂ, ਚਾਹੇ ਉਹ ਭਗਵਾਨ ਸ਼੍ਰੀ ਰਾਮ ਜੀ ਦੇ ਕਾਰਜ ਹੋਣ ਜਾਂ ਰਾਵਣ ਜੀ ਦੇ ਕਾਰਜ ਹੋਣ, ਕੋਈ ਵੀ ਇੱਦਾਂ ਦੀ ਅਸ਼ਲੀਲਤਾ, ਸ਼ਰਾਬ ਨਾਮ ਦਾ ਕੋਈ ਸਿਸਟਮ ਨਹੀਂ ਹੈ। ਬਾਕੀ ਜਿਹੜੇ ਲੋਕ ਇਹ ਸਿਸਟਮ ਨੂੰ ਅਡੋਪਟ ਕਰਦੇ ਨੇ, ਉਹ ਬਹੁਤ ਸ਼ਰਮਨਾਕ ਗੱਲ ਹੈ ਔਰ ਆਉਣ ਵਾਲੇ ਸਮੇਂ 'ਚ ਇਹ ਚਿੰਤਾ ਦਾ ਵਿਸ਼ਾ ਹੈ।
ਜੀ, ਹਰ ਸਾਲ ਜਿਹੜੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਜਿਹੜੇ ਉਹ ਪੁਤਲੇ ਤਿਆਰ ਕੀਤੇ ਜਾਂਦੇ ਨੇ, ਉਹ ਵੀ ਅਹ, ਪਿਛਲੀ ਵਾਰ ਜਿਹੜੀ ਆਗਰੇ ਤੋਂ ਟੀਮ ਆਈ ਸੀ, ਆਕਰਸ਼ਣ ਦਾ ਕੇਂਦਰ ਰਹਿੰਦੇ ਨੇ ਉਹ ਵੀ ਪੁਤਲੇ, ਤੇ ਇਸ ਵਾਰ ਟੀਮ ਕਿੱਥੋਂ ਆ ਰਹੀ ਹੈ ਜੀ? ਫਿਰ ਕਦੋਂ ਤਿਆਰੀ ਸ਼ੁਰੂ ਹੋ ਰਹੀ ਹੈ ਜੀ ਉਹਨਾਂ ਦੀ?
ਤਿਆਰੀ ਜੀ ਉਹ ਦੁਸਹਿਰੇ ਤੋਂ ਚਾਰ ਪੰਜ ਦਿਨ ਪਹਿਲਾਂ ਟੀਮ ਆ ਜਾਂਦੀ ਹੈ ਜੀ, ਜਸਟ ਇੱਕ ਦੋ ਦਿਨਾਂ 'ਚ ਉਹ ਆ ਰਹੇ ਨੇ। ਇਸ ਵਾਰੀ ਵੀ ਉਹ ਆਗਰੇ ਤੋਂ ਹੀ ਟੀਮ ਆ ਰਹੀ ਹੈ ਔਰ ਪਿਛਲੀ ਵਾਰ ਤੋਂ ਵੀ ਅਲੱਗ ਤਰ੍ਹਾਂ ਨਾਲ ਲੰਕਾ ਦਹਨ ਔਰ ਪੁਤਲੇ ਬਣਾਏ ਜਾਣਗੇ।
ਤਿਆਰ ਕੀਤੇ ਜੀ। ਜੀ ਆਪਾਂ ਹੁਣ ਮੇਲੇ ਦੀ ਗੱਲ ਕਰ ਲਈਏ, ਰਾਮਲੀਲਾ ਗਰਾਊਂਡ ਦੀ ਗੱਲ ਕਰ ਲਈਏ, ਕਿਉਂਕਿ ਇਹ ਸਾਰਾ ਪ੍ਰੋਗਰਾਮ ਜਿਹੜਾ ਹੁਸ਼ਿਆਰਪੁਰ ਦੇ ਭੰਗੀ ਪੁਲ ਦੇ ਵਿੱਚ ਉਲੀਕਿਆ ਜਾਂਦਾ ਤੇ ਭੰਗੀ ਚੋਅ ਦੇ ਵਿੱਚ ਉਲੀਕਿਆ ਜਾਂਦਾ, ਤਾਂ ਇਸ ਵਾਰ ਚੋਅ ਵੀ ਕਾਫੀ ਜ਼ਿਆਦਾ ਵੱਧ ਚੜ੍ਹ ਕੇ ਆਇਆ ਕਿਉਂਕਿ ਹੜ੍ਹਾਂ ਨੇ ਕਾਫੀ ਮਾਰ ਮਾਰੀ ਹੈ ਪੰਜਾਬ 'ਚ। ਤਾਂ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਡਰ ਵੀ ਹੈ ਕਿ ਝੂਲੇ ਆ ਜਿਹੜੇ ਉਹ ਕਮੇਟੀ ਨੂੰ ਨਹੀਂ ਲਗਾਉਣੇ ਚਾਹੀਦੇ ਸੀ, ਕਿਉਂਕਿ ਧਰਤੀ ਹੈ ਜਿਹੜੀ ਉਹ ਪੋਲੀ ਹੋ ਚੁੱਕੀ ਹੈ ਤੇ ਕੋਈ ਹਾਦਸਾ ਨਾ ਵਾਪਰ ਜਾਵੇ। ਮੈਨੂੰ ਲੱਗਦਾ ਕਿ ਜ਼ਰੂਰ ਤੁਸੀਂ ਕੋਈ ਤਕਨੀਕੀ ਢੰਗ ਦੇ ਨਾਲ ਟੀਮਾਂ ਤੋਂ ਇਸ ਦੀ ਜਾਂਚ ਵੀ ਕਰਵਾਈ ਹੋਵੇਗੀ ਜੀ। ਫਿਰ ਕੀ ਕੁਝ ਪ੍ਰਬੰਧ ਨੇ ਉਸ ਤਰ੍ਹਾਂ ਦੇ, ਕਿਸੇ ਤਰ੍ਹਾਂ ਦਾ ਕੋਈ ਰਿਸਕ ਫੈਕਟਰ ਤਾਂ ਨਹੀਂ ਨਜ਼ਰ ਆ ਰਿਹਾ ਜੀ?
ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਔਰ ਹੁਸ਼ਿਆਰਪੁਰ ਦੇ ਲੋਕਾਂ ਦੇ ਔਰ ਸ਼੍ਰੀ ਰਾਮਲੀਲਾ ਕਮੇਟੀ ਦੇ ਸਾਰੇ ਹੀ ਸਹਿਯੋਗੀ ਸਾਥੀਆਂ ਦੇ ਨਾਲ ਪਿਛਲੇ ਦਸ ਬਾਰਾਂ ਦਿਨ ਤੋਂ ਅਸੀਂ ਦੁਸਹਿਰਾ ਗਰਾਊਂਡ 'ਚ ਬਿਲਕੁਲ ਪ੍ਰੋਪਰ ਢੰਗ ਨਾਲ ਮਿੱਟੀ ਪਵਾ ਕੇ ਲੈਵਲਿੰਗ ਕੀਤੀ ਹੈ। ਔਰ ਜਿਹੜੀ ਤੁਸੀਂ ਝੂਲਿਆਂ ਦੀ ਗੱਲ ਦੱਸੀ ਹੈ, ਉਹ ਟੈਕਨੀਕਲ ਜਿਹੜੇ ਵੀ ਡਿਪਾਰਟਮੈਂਟ ਹਨ ਉਹਨਾਂ ਦੀ ਰਿਪੋਰਟ ਦੇ ਬਾਅਦ ਹੀ ਇਹ ਝੂਲੇ ਚੱਲੇ ਹਨ। ਫਿਲਹਾਲ ਜੋ ਵੱਡਾ ਝੂਲਾ ਹੈ ਉਹਨੂੰ ਅਸੀਂ ਨਹੀਂ ਚਲਾਇਆ ਜਿੰਨੀ ਦੇਰ ਪ੍ਰਸ਼ਾਸਨ ਦੀ ਤਸੱਲੀ ਨਾ ਹੋਵੇ ਔਰ ਸਾਡੀ ਆਪਣੀ ਵੀ ਤਸੱਲੀ ਨਾ ਹੋਵੇ, ਅਸੀਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰਨ ਜਾ ਰਹੇ।
ਕਿਉਂਕਿ ਲੋਕਾਂ ਦੀ ਜਿਹੜੀ ਸੁਰੱਖਿਆ ਉਹ ਬੇਹੱਦ ਜ਼ਰੂਰੀ ਹੈ ਜੀ ਪਹਿਲਾਂ।
ਸਭ ਤੋਂ ਪਹਿਲੇ ਸਾਡੇ ਲਈ ਸਮਾਜ ਦੀ ਸੁਰੱਖਿਆ ਹੈ, ਲੋਕਾਂ ਦੀ ਸੁਰੱਖਿਆ ਹੈ, ਬਾਕੀ ਕੰਮ ਸਾਰੇ ਬਾਅਦ 'ਚੋਂ ਨੇ। ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਹੀ ਇਹ ਅਸੀਂ ਸਾਰਾ ਕਾਰਜਕ੍ਰਮ ਕਰ ਰਹੇ ਹਾਂ ਔਰ ਪ੍ਰਸ਼ਾਸਨ ਦੀ ਅਗਵਾਈ ਦੇ ਵਿੱਚ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਹੀ ਕੰਮ ਹੁੰਦਾ ਹੈ। ਕੋਈ ਵੀ ਅਸੀਂ ਆਊਟ ਆਫ ਵੇ ਕੰਮ ਕਰਨ ਦੇ ਹੱਕ 'ਚ ਨਹੀਂ ਹੈਗੇ, ਨਾ ਹੀ ਅਸੀਂ ਕਰ ਰਹੇ ਹਾਂ।
ਜੀ। ਪ੍ਰਧਾਨ ਸਾਹਿਬ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਲੋਕ ਇਸ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚਦੇ ਨੇ, ਤਾਂ ਇੱਕ ਸਿਕਿਉਰਿਟੀ ਪਰਪਸ ਦਾ ਇੱਕ ਵੱਡਾ ਚੈਲੰਜ ਹੈ ਜਿਹੜਾ ਹੁਸ਼ਿਆਰਪੁਰ police ਦੇ ਲਈ ਹੁੰਦਾ ਹੈ। ਕੋਈ ਮੀਟਿੰਗ ਵਗੈਰਾ ਹੋਈ ਹੈ ਕੋਈ ਡੀਸੀ ਮੈਡਮ ਦੇ ਨਾਲ, ਐਸਐਸਪੀ ਮੈਡਮ ਦੇ ਨਾਲ, ਕਿਸ ਤਰ੍ਹਾਂ ਦੇ ਸਿਕਿਉਰਿਟੀ ਪ੍ਰਬੰਧ ਨੇ? ਕਿਉਂਕਿ ਇਹ ਅਜਿਹੇ ਦਿਨਾਂ ਦੇ ਵਿੱਚ ਜਿਹੜੇ ਜੇਬ ਕਤਰੇ ਹੁੰਦੇ ਨੇ, ਚੋਰ ਉਚੱਕੇ ਹੁੰਦੇ ਨੇ, ਉਹ ਵੀ ਆਪਣਾ ਕਿਤੇ ਨਾ ਕਿਤੇ ਦਾਅ ਲਾਉਣ ਨੂੰ ਫਿਰਦੇ ਨੇ ਜੀ। ਫਿਰ
ਜੀ, ਅਸੀਂ ਡੀਸੀ ਮੈਡਮ ਔਰ ਐਸਡੀਐਮ ਮੈਡਮ ਨੂੰ ਨਾਲ ਵੀ ਮੀਟਿੰਗ ਹੋ ਚੁੱਕੀ ਹੈ। ਕੱਲ੍ਹ ਸ਼ਾਮੀ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਔਰ ਆਲਮੋਸਟ ਸਾਡੇ ਸਾਰੇ ਹੀ ਥਾਣਾ ਦੇ ਇੰਚਾਰਜ ਮੌਕੇ 'ਤੇ ਕੱਲ੍ਹ ਵਿਜ਼ਿਟ ਕਰਕੇ ਗਏ ਨੇ। ਅਸੀਂ ਉਹਨਾਂ ਨੂੰ ਜੋ ਤੁਸੀਂ ਕਹਿ ਰਹੇ ਹੋ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਪੂਰਨ ਆਸ਼ਵਾਸਨ ਦਿੱਤਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਏਗੀ। ਬਾਕੀ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਦੁਸਹਿਰਾ ਮਹੋਤਸਵ ਹੋਏਗਾ, ਕੋਈ ਦਿੱਕਤ ਨਹੀਂ ਹੋਏਗੀ।
ਹਨੂੰਮਾਨ ਜੀ ਦੇ ਸਰੂਪ ਕਦੋਂ ਤੋਂ ਸਜਣ ਜਾ ਰਹੇ ਨੇ ਜੀ? ਕਿਉਂਕਿ ਲੋਕਾਂ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਝਾਕੀਆਂ ਜਿਹੜੀਆਂ ਹਨੂੰਮਾਨ ਜੀ ਦੇ ਸਰੂਪ ਸਜਦੇ ਨੇ, ਬਾਣੇ ਨਿਕਲਦੇ ਨੇ, ਉਹਦਾ ਬੇਸਬਰੀ ਦੇ ਨਾਲ ਲੋਕ ਇੰਤਜ਼ਾਰ ਕਰਦੇ ਨੇ ਜੀ।
ਇਹ ਪਰੰਪਰਾ ਦੇ ਅਨੁਸਾਰ ਦੁਸਹਿਰੇ ਤੋਂ ਤਿੰਨ ਦਿਨ ਪਹਿਲੋਂ ਇਹ ਬਾਣੇ ਨਿਕਲਦੇ ਨੇ ਔਰ ਦੁਸਹਿਰਾ ਮਹੋਤਸਵ ਤੱਕ ਇਹ ਦੁਸਹਿਰੇ ਸ਼ਹਿਰ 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 'ਚ ਵਿਚਰਦੇ ਨੇ ਅਤੇ ਉਹਦੇ ਤੋਂ ਬਾਅਦ ਦੁਸਹਿਰੇ ਵਾਲੇ ਦਿਨ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਨਮਨ ਹੋ ਕੇ ਇਹ ਸੰਪੂਰਨ ਹੁੰਦਾ ਮਾਹੌਲ।
ਇਹ ਜੀ, ਦੁਸਹਿਰੇ ਤੋਂ ਬਾਅਦ ਭਰਤ ਮਲਾਪ ਦਾ ਪ੍ਰੋਗਰਾਮ ਬਹੁਤ ਵੱਡੇ ਪੱਧਰ ਤੇ ਉਲੀਕਿਆ ਜਾਂਦਾ। ਉਸ ਦਿਨ ਖਾਸ ਕਰਕੇ ਜਿਹੜੀ ਉਹ ਆਤਿਸ਼ਬਾਜ਼ੀ ਹੁੰਦੀ ਹੈ, ਉਹ ਆਕਰਸ਼ਣ ਦਾ ਕੇਂਦਰ ਰਹਿੰਦੀ ਹੈ ਜੀ, ਤੇ ਇਸ ਵਾਰ ਕੀ ਕੁਝ ਪ੍ਰਬੰਧ ਨੇ ਜੀ ਫਿਰ?
ਜੀ ਚੇਤਨ ਜੀ, ਉਹਦੇ ਲਈ ਵੀ ਅਸੀਂ ਅੰਮ੍ਰਿਤਸਰ ਤੋਂ, ਸਹਾਰਨਪੁਰ ਤੋਂ ਆਤਿਸ਼ਬਾਜ਼ ਬੁਲਾਏ ਨੇ ਔਰ ਲੋਕਲ ਲੈਵਲ 'ਤੇ ਵੀ ਅਸੀਂ ਆਪਣਾ ਆਤਿਸ਼ਬਾਜ਼ੀ ਦਾ ਇੰਤਜ਼ਾਮ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵਧੀਆ ਢੰਗ ਦੇ ਨਾਲ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਹੋਏਗਾ ਔਰ dusshera ਮਹੋਤਸਵ ਹੋਏਗਾ।
ਲੋਕਾਂ ਨੂੰ ਅਖੀਰ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ ਫਿਰ?
ਮੇਰੀ ਲੋਕਾਂ ਨੂੰ ਅਪੀਲ ਹੈ ਕਿ ਇਹ ਸਾਰੇ ਹੀ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ, ਸ਼੍ਰੀ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸੋ ਇਹ ਸਨ ਹੁਸ਼ਿਆਰਪੁਰ ਤੋਂ ਸ਼੍ਰੀ ਰਾਮਲੀਲਾ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੀ ਕੁਝ ਤਿਆਰੀਆਂ ਨੇ, ਕੀ ਕੁਝ ਤਿਆਰੀਆਂ ਜਿਹੜੀਆਂ ਬਾਕੀ ਰਹਿੰਦੀਆਂ ਨੇ, ਇਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਜਲਦੀ ਜਿਹੜੇ ਉਹ ਇਹ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਕੁੰਭ- ਅਹ ਜਿਹੜੇ ਪੁਤਲੇ ਤਿਆਰ ਕੀਤੇ ਜਾਣਗੇ, ਉਹ ਵੀ ਵਿਸ਼ੇਸ਼ ਤੌਰ ਤੇ ਉਚੇਤੇ ਉਚੇਚੇ ਤੌਰ ਤੇ ਜਿਹੜੀ ਆਗਰਾ ਤੋਂ ਟੀਮ ਪਹੁੰਚ ਰਹੀ ਹੈ ਤੇ ਹੋਰ ਵੀ ਬਹੁਤ ਸਾਰਾ ਕੁਝ ਇਸ ਮੇਲੇ ਦੌਰਾਨ ਆਕਰਸ਼ਣ ਦਾ ਕੇਂਦਰ ਹੈ ਉਹ ਰਹੇਗਾ। ਕੈਮਰਾ ਪਰਸਨ ਮਨਵੀਰ ਮੀਟਿਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।
Inspiring innovation, G N A University. Inspiring.